ਜਲ੍ਹਿਆਂਵਾਲੇ ਬਾਗ ਕਤਲੇਆਮ ਦੌਰਾਨ ਬ੍ਰਿਟਿਸ਼ ਫੌਜਾਂ ਦੀ ਅਗਵਾਈ ਕਰਨ ਵਾਲੇ ਜਨਰਲ ਡਾਇਰ ਦੀ ਪੜਪੋਤੀ ਕੈਰੋਲਿਨ ਡਾਇਰ ਰਾਜ ਕੋਹਲੀ ਦੇ ਨਾਲ ਮਿਲੀ, ਜਿਨ੍ਹਾਂ ਦੇ ਪੜਦਾਦਾ ਬਲਵੰਤ ਸਿੰਘ ਇਸ ਬੇਰਹਿਮ ਹਮਲੇ ਦੇ ਵਿੱਚ ਬਚ ਗਏ ਸਨ। ਯਾਦ ਅਤੇ ਚਿੰਤਨ ਦੇ ਪਲ ਹੋਣ ਦੀ ਉਮੀਦ ਸੀ, ਪਰ ਮਾਹੌਲ ਜਲਦੀ ਹੀ ਤਣਾਅਪੂਰਨ ਹੋ ਗਿਆ ਜਦੋਂ ਕੈਰੋਲਿਨ ਡਾਇਰ ਨੇ ਹੈਰਾਨ ਕਰਨ ਵਾਲੀਆਂ ਟਿੱਪਣੀਆਂ ਕੀਤੀਆਂ। ਕਤਲੇਆਮ ਦੌਰਾਨ ਬਲਵੰਤ ਸਿੰਘ ਦੇ ਤਜਰਬੇ ਬਾਰੇ ਪੁੱਛਦੇ ਹੋਏ ਕੈਰੋਲਿਨ ਡਾਇਰ ਨੇ ਕਿਹਾ ਕਿ ਉਹ ਇੱਕ ਲੁਟੇਰਾ ਸੀ। ਉਸ ਦੇ ਸ਼ਬਦਾਂ ਨੇ ਰਾਜ ਕੋਹਲੀ ਨੂੰ ਬਹੁਤ ਪਰੇਸ਼ਾਨ ਕਰ ਦਿੱਤਾ, ਜਿਨ੍ਹਾਂ ਨੇ ਸਮਝਾਇਆ ਕਿ ਉਹਨਾਂ ਦੇ ਪੜਦਾਦਾ ਲਾਸ਼ਾਂ ਦੇ ਢੇਰ ਹੇਠ ਲੁਕ ਕੇ ਖੂਨ ਖਰਾਬੇ ਤੋਂ ਬਚੇ ਸਨ। ਕੈਰੋਲਿਨ ਡਾਇਰ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਤਿਹਾਸ ਇਤਿਹਾਸ ਹੈ ਤੇ ਸਾਨੂੰ ਸਭ ਨੂੰ ਉਸ ਨੂੰ ਸਵੀਕਾਰ ਕਰਨਾ ਪਵੇਗਾ। ਕੈਰੋਲਿਨ ਨੇ ਆਪਣੇ ਪੜਦਾਦਾ ਦਾ ਬਚਾਅ ਕਰਦੇ ਹੋਏ ਕਿਹਾ ਕਿ ਜਨਰਲ ਡਾਇਰ ਇੱਕ ਬਹੁਤ ਹੀ ਸਤਿਕਾਰਯੋਗ ਆਦਮੀ ਸਨ ਅਤੇ ਭਾਰਤੀ ਲੋਕਾਂ ਦੁਆਰਾ ਉਹਨਾਂ ਨੂੰ ਪਸੰਦ ਕੀਤਾ ਜਾਂਦਾ ਸੀ, ਜੋ ਤਿੰਨ ਜਾਂ ਚਾਰ ਭਾਰਤੀ ਭਾਸ਼ਾਵਾਂ ਬੋਲਦੇ ਸਨ, ਜੋ ਕਿ ਬਹੁਤ ਘੱਟ ਲੋਕ ਹੀ ਕਰ ਸਕਦੇ ਸਨ। ਆਓ ਜਲ੍ਹਿਆਂਵਾਲੇ ਬਾਗ ਕਤਲੇਆਮ ਬਾਰੇ ਵੀ ਕੁਝ ਜਾਣਦੇ ਹਾਂ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਬ੍ਰਿਟਿਸ਼ ਫੌਜਾਂ ਨੇ ਪੰਜਾਬ ਦੇ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਵਿੱਚ ਸ਼ਾਂਤਮਈ ਇਕੱਠ ਤੇ ਗੋਲੀਬਾਰੀ ਕੀਤੀ, ਜਿਸ ਵਿੱਚ ਸੈਂਕੜੇ ਲੋਕ ਮਾਰੇ ਗਏ ਸਨ। ਲੋਕ ਵਿਸਾਖੀ ਤਿਉਹਾਰ ਦੌਰਾਨ ਰੋਲਟ ਐਕਟ ਅਤੇ ਆਜ਼ਾਦੀ ਘੁਲਾਟੀਏ ਸੈਫੁਦੀਨ ਕਿਚਲੂ ਅਤੇ ਸੱਤਿਆਪਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਲਈ ਇਕੱਠੇ ਹੋਏ ਸਨ। ਕਾਰਜਕਾਰੀ brigadier general R E H Dyer ਨੇ ਆਪਣੀਆਂ ਫੌਜਾਂ ਨੂੰ ਹੁਕਮ ਦਿੱਤਾ ਕਿ ਉਹ ਇੱਕੋ ਇੱਕ ਨਿਕਾਸ ਰਸਤਾ ਬੰਦ ਕਰ ਦੇਣ ਅਤੇ ਬਿਨਾਂ ਕਿਸੇ ਚੇਤਾਵਨੀ ਦੇ ਨਿਹੱਥੇ ਭੀੜ ਤੇ ਗੋਲੀਬਾਰ ਕਰਨ। ਗੋਲੀਬਾਰੀ ਲਗਭਗ ਦਸ ਮਿੰਟ ਤੱਕ ਚੱਲੀ, ਜਿਸ ਦੇ ਵਿੱਚ ਅੰਦਾਜ਼ਨ ਤਿੰਨ ਸੌ ਉਨਾਸੀ ਤੋਂ ਪੰਦਰਾਂ ਸੌ ਤੋਂ ਵੱਧ ਲੋਕ ਮਾਰੇ ਗਏ ਸਨ ਅਤੇ ਬਾਰਾਂ ਸੌ ਤੋਂ ਵੀ ਵਧੇਰੇ ਲੋਕ ਜ਼ਖਮੀ ਹੋਏ ਸਨ।